ਕਿ ਜਿਸ ਤਰ੍ਹਾਂ ਦੇ ਨਾਲ ਅਸੀਂ ਆਮ ਤੌਰ ਤੇ ਮਜਬੂਰੀਆਂ ਹਰ ਇੱਕ ਘਰੇ ਹੈਗੀਆਂ ਨੇਗੀਆਂ, ਪਰ ਸਰਦਾਰ ਜੀ ਨੇ ਸਿਰਫ ਇਸੇ ਕਰਕੇ ਆਪਦੀ ਇਹ ਛੋਟੀ ਜਿਹੀ ਦੁਕਾਨਦਾਰੀ ਸ਼ੁਰੂ ਕਰੀ ਆ ਤਾਂ ਕਿ ਜਿਹੜੇ ਇਹਨਾਂ ਦੇ ਮਾਤਾ ਜੀ ਬਿਮਾਰ ਨੇ ਤਾਂ ਉਹਨਾਂ ਦਾ ਖਰਚਾ ਨਿਕਲ ਸਕੇ।
ਜਦੋਂ ਤੋਂ ਮਾਤਾ ਜੀ ਜ਼ਿਆਦਾ ਬਿਮਾਰ ਰਹਿਣ ਲੱਗ ਗਏ, ਫਿਰ ਉਸ ਟਾਈਮ ਤੋਂ ਮੈਂ ਕੰਮ ਸ਼ੁਰੂ ਕੀਤਾ ਹੀ ਇਹ। ਹਾਂਜੀ।
ਕੀ ਕਿੰਨਾ ਕੁ ਫਿਰ ਖਰਚਾ ਵਰਚਾ ਹੋ ਜਾਂਦਾ?
ਖਰਚਾ ਤਾਂ ਜੀ ਆਪਣੀ ਮਤਲਬ ਕਿ 3000 ਰੁਪਏ ਦੀ ਮੈਡੀਸਨ ਹੈ ਹਫ਼ਤੇ ਦੀ ਜੀ।
ਇਹ ਚੀਜ਼ ਨਹੀਂ ਆਪਦੇ ਆਪ ਨੂੰ ਅਜੀਬ ਲੱਗੀ ਯਾਰ ਵੀ ਰੋਡ ਤੇ ਖੜ ਕੇ ਜਦੋਂ ਚੀਜ਼ ਉਹ ਕਰਦੇ ਆ, ਜਦ ਪੰਜਾਬੀ ਤਾਂ ਅੱਧੇ ਮੈਨੂੰ ਲੱਗਦਾ ਸੰਗ ਨੇ ਮਾਰ ਰੱਖੇ ਆ।
ਨਹੀਂ, ਆਪਾਂ ਨੂੰ ਕੋਈ ਸੰਗ ਨਹੀਂ, ਕੰਮ ਕਰਨੇ ਕਾਹਦੀ ਸੰਗ ਹੈ ਜੀ? ਜਦੋਂ ਆਪਾਂ ਬਾਹਰ ਵੀ ਜਾਂਦੇ ਆ ਤਾਂ ਬਾਹਰ ਜਾ ਕੇ ਵੀ ਤਾਂ ਕੰਮ ਇਹੀ ਕਰਨਾ ਜੀ, ਇਸ ਕਰਕੇ ਆਪਾਂ ਇਹੀ ਕੰਮ ਇਹ ਉਰੇ ਕਰਨੀ।
ਜਿਵੇਂ ਹੁਣ ਨਾਲ ਚੰਡੀਗੜ੍ਹ ਪੈ ਜਾਂਦਾ, ਸਾਰੀ ਦੁਨੀਆ ਜਿਵੇਂ ਕਹਿ ਦਈਏ ਕੰਮ ਕਰਨ ਵਾਸਤੇ ਚੰਡੀਗੜ੍ਹ ਕੰਨੀ ਨੂੰ ਭੱਜਦੀ ਆ, ਮੋਹਾਲੀ ਕੰਨੀ ਨੂੰ ਭੱਜਦੀ ਆ, ਪਰ ਤੁਸੀਂ ਕਰਿਆ ਆਪਦਾ ਕਿੱਤਾ, ਜੌਬ ਕਰਨ ਕੰਨੀ ਨਹੀਂ ਸੋਚਿਆ?
ਨਹੀਂ।
ਜੌਬ ਤੋਂ ਕਦੋਂ ਉਹ ਕਰਿਆ?
ਜੋਬ ਇੱਕ ਤਾਂ ਹੀ ਦੇਖੋ, ਜਦੋਂ ਵੀ ਮਤਲਬ ਕਿ ਜਦੋਂ ਮੈਂ ਆਪਣੀ ਮਦਰ ਨੂੰ ਮੈਡੀਸਨ ਵਗੈਰਾ ਲੈਣ ਜਾਣਾ ਹੋਵੇ ਨਾ ਜੀ, ਤੇ ਉਹਦੇ ਵਾਸਤੇ ਜੇ ਆਪਾਂ ਕਿਸੇ ਤੋਂ ਛੁੱਟੀ ਵਗੈਰਾ ਮੰਗੀਏ, ਤੁਹਾਨੂੰ ਪਤਾ ਹੀ ਫਿਰ ਅਗਲਾ ਛੁੱਟੀ ਨੂੰ 100 ਬਹਾਨੇ ਕਰਦਾ ਜੀ। ਠੀਕ ਹੈ ਜੀ। ਤੇ ਫਿਰ ਇਸ ਕਰਕੇ ਆਪਾਂ ਛੁੱਟੀ ਛਾਟੀ ਦੇ ਕਰਕੇ ਫਿਰ ਮੈਂ ਕਿਹਾ ਵੀ ਚਲੋ ਆਪਾਂ ਆਪਣੇ ਸੈਟਅਪ ਤਿਆਰ ਕਰਦੇ ਜੀ ਛੋਟਾ ਜਿਹਾ ਜੀ, ਵੀ ਉਹ ਤੋਂ ਬਾਅਦ ਹੀ ਆਪਣੇ ਕੰਮ ਤੋਂ ਬਾਅਦ ਹੀ ਕਰਾਂਗੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਆਮ ਤੌਰ ਤੇ ਅਸੀਂ ਅੱਜ ਖਾਣ ਪੀਣ ਦੇ ਲਈ ਜਦੋਂ ਮਾਰਕੀਟ 'ਚ ਨਿਕਲਦੇ ਹਾਂ ਤਾਂ ਕਈ ਚੀਜ਼ਾਂ ਸਾਡੇ ਧਿਆਨ 'ਚ ਆਉਂਦੀਆਂ ਨੇ। ਵਧੀਆ ਹੋਵੇ, ਚੰਗਾ ਹੋਵੇ, ਸਸਤਾ ਹੋਵੇ ਤੇ ਨਾਲ ਹੀ ਜੇ ਗੱਲ ਕੀਤੀ ਜਾਵੇ ਕਿਸੇ ਦੀ ਮਦਦ ਹੋ ਜੇ ਨਾ, ਉਦੋਂ ਵੱਡੀ ਗੱਲ ਕੋਈ ਨਹੀਂ ਹੁੰਦੀ। ਅਸੀਂ ਫੇਸ 1 ਮੋਹਾਲੀ, ਮੋਹਾਲੀ ਪਿੰਡ ਜਿਹਨੂੰ ਕਹਿ ਦਿੰਦੇ ਹਾਂ, ਉੱਥੇ ਖੜ੍ਹੇ ਹਾਂ। ਆਸੇ ਪਾਸੇ ਤੁਸੀਂ ਦੇਖ ਲਓ, ਬਿਲਕੁਲ ਮੋਟਰ ਮਾਰਕੀਟ ਦੇ ਕੋਲੇ ਸਰਦਾਰ ਜੀ ਨਾ ਇੱਕ ਸਟਾਲ ਲਾਉਂਦੇ ਨੇ। ਹੁਣ ਜੇ ਦੇਖਿਆ ਜਾਵੇ ਜਿਹੜੀ ਸਰਦਾਰ ਜੀ ਦੀ ਸਟਾਲ ਲਾਉਣ ਤੇ ਤਾਂ ਤੁਸੀਂ ਕਹੋਗੇ ਕਿ ਸਾਰੀ ਦੁਨੀਆ ਹੀ ਲਾਈ ਬੈਠੀ ਆ, ਪਰ ਇਹਦੇ ਪਿੱਛੇ ਦਾ ਜਿਹੜਾ ਮਕਸਦ ਹੈ ਨਾ, ਉਹ ਜਦੋਂ ਸੁਣਦੇ ਆ ਰੂਹ ਕੰਬਦੀ ਹੈਗੀ, ਦਿਲ ਪਸੀਜ ਜਾਂਦਾ ਹਰ ਇੱਕ ਬੰਦੇ ਦਾ ਕਿ ਜਿਸ ਤਰ੍ਹਾਂ ਦੇ ਨਾਲ ਅਸੀਂ ਆਮ ਤੌਰ ਤੇ ਮਜਬੂਰੀਆਂ ਹਰ ਇੱਕ ਘਰੇ ਹੈਗੀਆਂ ਨੇਗੀਆਂ, ਪਰ ਸਰਦਾਰ ਜੀ ਨੇ ਸਿਰਫ ਇਸੇ ਕਰਕੇ ਆਪਦੀ ਇਹ ਛੋਟੀ ਜਿਹੀ ਦੁਕਾਨਦਾਰੀ ਸ਼ੁਰੂ ਕਰੀ ਆ ਤਾਂ ਕਿ ਜਿਹੜੇ ਇਹਨਾਂ ਦੇ ਮਾਤਾ ਜੀ ਬਿਮਾਰ ਨੇ ਤਾਂ ਉਹਨਾਂ ਦਾ ਖਰਚਾ ਨਿਕਲ ਸਕੇ। ਬਾਕੀ ਗੱਲਬਾਤ ਬਾਈ ਹੋਣਾ ਨਾਲ ਕਰਾਂਗੇ ਕਿ ਕਦੋਂ ਤੋਂ ਇਹਨਾਂ ਨੇ ਸ਼ੁਰੂਆਤ ਕਰੀ ਹੈ ਤੇ ਕਿੰਨਾ ਕੁ ਸਮਾਂ ਹੋ ਗਿਆ। ਸਾਡੀ ਤਾਂ ਜਦੋਂ ਲੰਘੇ ਜਾਂਦਿਆਂ ਦੀ ਨਿਗਾਹ ਪਈ ਤਾਂ ਆਖਰ ਇਹਨਾਂ ਨਾਲ ਗੱਲਬਾਤ ਕਰੀ ਤਾਂ ਫਿਰ ਕਹਾਣੀ ਹੋਰ ਨਿਕਲੀ, ਹਾਲਾਂਕਿ ਖੜੇ ਕਿਸੇ ਹੋਰ ਗੱਲ ਪਿੱਛੇ ਸੀ। ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ ਵੀਰੇ ਆਪਣਾ?
ਮੇਰਾ ਨਾਮ ਗੁਰਦਿੱਤ ਸਿੰਘ ਹੈ ਜੀ।
ਗੁਰਦੀਪ ਜੀ, ਦੇਖੀਏ ਹਾਲਾਂਕਿ ਨਿਕਲੇ ਤਾਂ ਤੁਹਾਡੇ ਅਸੀਂ ਬੋਰਡ ਦੇਖ ਕੇ ਸੀਗਾ ਵੀ ਜਿਹੜੇ ਹਿਸਾਬ ਦੇ ਨਾਲ ਤੁਸੀਂ ਆਪਦਾ ਇਹ ਬਣਾਇਆ, ਪਰ ਗੱਲਬਾਤ ਜਦੋਂ ਤੁਹਾਡੇ ਨਾਲ ਕਰਦੇ ਆ ਕਹਾਣੀ ਪਿੱਛੇ ਦੀ ਹੋ ਰਹੀ ਆ। ਇਹ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਲਾਉਂਦੇ ਹੋਏ ਉਰੇ?
ਮੈਨੂੰ ਭਾਈ ਸਾਹਿਬ ਇੱਥੇ 1.5 ਮਹੀਨਾ ਹੋ ਗਿਆ ਜੀ।
ਅੱਛਾ, 1.5 ਮਹੀਨੇ ਤੋਂ ਸ਼ੁਰੂ ਕਰਿਆ ਤੁਸੀਂ।
ਹਾਂਜੀ।
ਤੇ ਫਿਰ ਪਹਿਲਾਂ ਕੀ ਕਰਦੇ ਸੀ, ਪੜ੍ਹਦੇ ਲਿਖਦੇ ਸੀ ਜਾਂ ਵੈਸੇ ਕੰਮ ਕਰਦੇ?
ਨਹੀਂ, ਪਹਿਲਾਂ ਮੈਂ ਫ੍ਰੀ ਹੁੰਦਾ ਸੀਗਾ ਜੀ।
ਅੱਛਾ, ਤੇ ਇਹ ਫਿਰ ਜਿਵੇਂ ਹੁਣ ਤੁਸੀਂ ਬਣਾਉਂਦੇ ਕੀ ਕੁਛ ਹੋਗੇ ਉਰੇ?
ਹਾਂਜੀ। ਆਪਣੇ ਕੋਲ ਬਰਗਰ ਹੁੰਦਾ ਜੀ, ਸਪਰਿੰਗ ਰੋਲ ਹੁੰਦਾ ਜੀ। ਹਾਂਜੀ।
ਤੇ ਇਹਦੇ ਚ ਜੋ ਤੁਸੀਂ ਦੱਸਿਆ ਜਿਵੇਂ ਕਿ ਮਾਤਾ ਜੀ ਖਾਸੇ ਬਿਮਾਰ ਰਹਿੰਦੇ ਆ, ਉਦੋਂ ਬਾਅਦ ਦੇ ਵਿੱਚ ਚਲੋ ਤੁਸੀਂ ਇਹ ਉਦਮ ਕਰਿਆ।
ਹਾਂਜੀ।
ਖੈਰ ਕਿਰਤ ਤਾਂ ਬੰਦਾ ਹਰ ਕੋਈ ਕਰਦਾ ਹੀ ਹੈਗੀ ਆਪਦੇ ਘਰ ਚਲਾਉਣ ਵਾਸਤੇ ਵੀ ਤੇ ਕਿਸੇ ਕੋਜ਼ ਲਈ ਵੀ। ਕਿੰਨੀ ਕੁ ਜ਼ਿਆਦਾ ਪਰੇਸ਼ਾਨੀ ਜਿਵੇਂ ਕਹਿੰਦੇ ਆ ਵੀ ਆਮ ਤੌਰ ਤੇ ਹੁੰਦਾ ਵੀ ਕੋਈ ਬਿਮਾਰੀ ਆ ਜਾਏ ਤਾਂ ਦਿੱਕਤ ਹੁੰਦੀ ਆ।
ਪਹਿਲਾਂ ਤਾਂ ਜੀ ਦੇਖੋ, ਹਾਂਜੀ, ਪਹਿਲਾਂ ਮੈਂ ਫ੍ਰੀ ਰਹਿੰਦਾ ਸੀਗਾ ਜੀ। ਜਦੋਂ ਤੋਂ ਮਾਤਾ ਜੀ ਜ਼ਿਆਦਾ ਬਿਮਾਰ ਰਹਿਣ ਲੱਗ ਗਏ, ਫਿਰ ਉਸ ਟਾਈਮ ਤੋਂ ਮੈਂ ਕੰਮ ਸ਼ੁਰੂ ਕੀਤਾ ਜੀ ਇਹ। ਹਾਂਜੀ।
ਤੇ ਕੀ ਕਿੰਨਾ ਕੁ ਫਿਰ ਖਰਚਾ ਵਰਚਾ ਹੋ ਜਾਂਦਾ ਉਹਨਾਂ ਦਾ?
ਖਰਚਾ ਤਾਂ ਜੀ ਆਪਣੀ ਮਤਲਬ ਕਿ 3000 ਰੁਪਏ ਦੀ ਮੈਡੀਸਨ ਹੈ ਜੀ ਹਫ਼ਤੇ ਦੀ ਜੀ।
ਅੱਛਾ, ਇੰਨੀ ਮਹਿੰਗੀ ਪੈਂਦੀ ਹੈਗੀ।
ਹਾਂਜੀ।
ਤੁਸੀਂ ਫਿਰ ਸ਼ੁਰੂ ਤੋਂ ਉਰੇ ਹੀ ਰਹਿ ਰਹੇ ਹੋ ਮੋਹਾਲੀ?
ਹਾਂਜੀ ਹਾਂਜੀ।
ਜਿਵੇਂ ਆਮ ਤੌਰ ਤੇ ਦੇਖਦੇ ਹਾਂ ਅਸੀਂ ਵੀ ਸਪੈਸ਼ਲ ਤੌਰ ਤੇ ਜਦੋਂ ਬੰਦਾ ਕੰਮ ਕੀਤਾ ਸ਼ੁਰੂ ਕਰਦਾ, ਸ਼ੁਰੂਆਤੀ ਦੌਰ ਦੀਆਂ ਤਾਂ ਬੜੀਆਂ ਮੁਸ਼ਕਲਾਂ ਰਹੀਆਂ ਹੋਣੀਆਂ।
ਹਾਂਜੀ ਹਾਂਜੀ, ਬਹੁਤ ਦਿੱਕਤ ਆਉਂਦੀ ਜੀ।
ਜ਼ਿਆਦਾ ਕਿਸ ਚੀਜ਼ ਦੀ ਵੀ ਕੰਮਕਾਰ ਬੰਦਾ ਜਦੋਂ ਸ਼ੁਰੂ ਕਰਦਾ ਆਪਦਾ ਪਤਾ ਹੀ ਭੇਤ ਹੀ ਨਹੀਂ ਹੁੰਦਾ ਇਸ ਕਰਕੇ, ਜਾਂ ਜਦੋਂ ਜਿਵੇਂ ਹੁਣ ਤੁਸੀਂ ਲਾਇਆ ਰੋਡ ਸਾਈਡ ਬੜੀ ਦਿੱਕਤ ਆ, ਕਹਿੰਦੇ ਆਮ ਤੌਰ ਤੇ ਵੀ ਜਿੰਨੇ ਵਾਰੀ ਗੱਲਾਂ ਕਰਦੇ ਅਸੀਂ ਉਹਨਾਂ ਨੂੰ ਬੜੀਆਂ ਆਉਂਦੀਆਂ ਨੇ ਫਿਰ।
ਹਾਂਜੀ, ਜਿਵੇਂ ਮਤਲਬ ਕਿ ਤੁਹਾਨੂੰ ਪਤਾ ਹੀ ਵੀ ਆਲੇ ਦੁਆਲੇ ਦਾ ਦਿੱਕਤ ਹੁੰਦੀ ਹੋਈ ਲੋਕਾਂ ਨੂੰ ਵੀ ਹਨਾ ਵੀ ਕਿਉਂ ਕਰ ਲਈ ਕੰਮ ਕਾਰ ਵਗੈਰਾ। ਹਾਂਜੀ।
ਮਿਹਨਤ ਕਰਦੇ ਵੀ ਜਿਵੇਂ ਕਹਿੰਦੇ ਲੋਕ ਜਾਂਦੇ ਨਹੀਂ ਹੈ।
ਹਾਂਜੀ।
ਪਰ ਇਹ ਟੀਚਾ ਚਲੋ ਜਿਵੇਂ ਕਹਿੰਦੇ ਹੁੰਦੇ ਆ ਵੀ ਰੱਬ ਦੀ ਦਇਆ ਦੇ ਨਾਲ ਜਿਵੇਂ ਤੁਸੀਂ ਵਾਹਿਗੁਰੂ ਦਾ ਨਾਮ ਲੈ ਕੇ ਸ਼ੁਰੂ ਕਰਿਆ, ਅੱਗੇ ਹੌਲੀ ਹੌਲੀ ਵੱਧ ਰਿਹਾ। ਪਰ ਇਹ ਚੀਜ਼ ਨਹੀਂ ਆਪਦੇ ਆਪ ਨੂੰ ਅਜੀਬ ਲੱਗੀ ਯਾਰ ਵੀ ਰੋਡ ਤੇ ਖੜ ਕੇ ਜਦੋਂ ਚੀਜ਼ ਉਹ ਕਰਦੇ ਆ, ਜਦ ਪੰਜਾਬੀ ਤਾਂ ਅੱਧੇ ਮੈਨੂੰ ਲੱਗਦਾ ਸੰਗਣੇ ਮਾਰ ਰੱਖੇ ਆ। ਨਹੀਂ
ਨਹੀਂ, ਆਪਾਂ ਨੂੰ ਕੋਈ ਸੰਗ ਨਹੀਂ, ਕੰਮ ਕਰਨੇ ਕਾਹਦੀ ਸੰਗ ਹੈ ਜੀ। ਜਦੋਂ ਆਪਾਂ ਬਾਹਰ ਵੀ ਜਾਂਦੇ ਆ ਤਾਂ ਬਾਹਰ ਜਾ ਕੇ ਵੀ ਤਾਂ ਕੰਮ ਇਹੀ ਕਰਨਾ ਜੀ, ਇਸ ਕਰਕੇ ਆਪਾਂ ਇਹੀ ਕੰਮ ਇਹ ਉਰੇ ਕਰ ਲਈ।
ਹਾਂ, ਜ਼ਿਆਦਾ ਪਰ ਲੋਕਾਂ ਦਾ ਕਿਹੋ ਜਿਹਾ ਹੁਣ ਰਿਸਪੌਂਸ, ਲੋਕ ਟੇਸਟ ਕਰ ਰਹੇ ਨੇ ਇਸ ਚੀਜ਼ ਨੂੰ, ਦੇਖ ਰਹੇ ਨੇ?
ਹਾਂਜੀ, ਮਤਲਬ ਕਿ ਪਹਿਲਾਂ ਤੋਂ ਬਹੁਤ ਇੰਪਰੂਵਮੈਂਟ ਹੈਗੀ ਜੀ ਆਪਣੇ ਕੋਲ।
ਚਲੋ ਖੈਰ ਇਹਦੇ ਚ ਟੀਚਾ ਤਾਂ ਜਿਵੇਂ ਕਹਿ ਦਈਏ ਹੁਣ ਹੌਲੀ ਹੌਲੀ ਤੁਹਾਡਾ ਹੋਊਗਾ ਹੀ ਵੀ ਕੰਮ ਨੂੰ ਅੱਗੇ ਲੈ ਕੇ ਜਾਂਦੇ ਆਪਾਂ, ਪਰ ਚੀਜ਼ਾਂ ਤੁਸੀਂ ਦੋ ਹੀ ਰੱਖੀਆਂ ਕਾਹਦੇ ਵਾਸਤੇ, ਹੋਰ ਨਹੀਂ ਤੁਸੀਂ ਵਧਾਇਆ ਅੱਗੇ?
ਮੇਰਾ ਹੋਰ ਸੈਟਅਪ ਤਿਆਰ ਕਰਨੇ ਦੀ ਹੈਗੀ ਜੀ।
ਅੱਛਾ, ਵੀ ਜਿਉਂ ਜਿਉਂ ਰਿਸਪੌਂਸ ਲੋਕਾਂ ਦਾ ਰਹਿੰਦਾ ਹੈਗਾ।
ਹਾਂਜੀ। ਹਾਂਜੀ ਹਾਂਜੀ।
ਪਰ ਜਿਵੇਂ ਹੁਣ ਨਾਲ ਚੰਡੀਗੜ੍ਹ ਪੈ ਜਾਂਦਾ, ਸਾਰੀ ਦੁਨੀਆ ਜਿਵੇਂ ਕਹਿ ਦਈਏ ਕੰਮ ਕਰਨ ਵਾਸਤੇ ਚੰਡੀਗੜ੍ਹ ਕੰਨੀ ਨੂੰ ਭੱਜਦੀ ਆ, ਮੋਹਾਲੀ ਕੰਨੀ ਨੂੰ ਭੱਜਦੀ ਆ, ਪਰ ਤੁਸੀਂ ਕਰਿਆ ਆਪਦਾ ਕਿੱਤਾ, ਜੌਬ ਕਰਨ ਕੰਨੀ ਨਹੀਂ ਸੋਚਿਆ ਤੁਸੀਂ?
ਨਹੀਂ।
ਜੌਬ ਤੋਂ ਕਾਹਤੋਂ ਉਹ ਕਰਿਆ?
ਜੋਬ ਇੱਕ ਤਾਂ ਹੀ ਦੇਖੋ, ਜਦੋਂ ਵੀ ਮਤਲਬ ਕਿ ਜਦੋਂ ਮੈਂ ਆਪਣੀ ਮਦਰ ਨੂੰ ਮੈਡੀਸਨ ਵਗੈਰਾ ਲੈਣ ਜਾਣਾ ਹੋਵੇ ਨਾ ਜੀ, ਤੇ ਉਹਦੇ ਵਾਸਤੇ ਜੇ ਆਪਾਂ ਕਿਸੇ ਤੋਂ ਛੁੱਟੀ ਵਗੈਰਾ ਮੰਗੀਏ, ਤੁਹਾਨੂੰ ਪਤਾ ਹੀ ਫਿਰ ਅਗਲਾ ਛੁੱਟੀ ਨੂੰ ਸੌ ਸੌ ਬਹਾਨੇ ਕਰਦਾ ਜੀ।
ਹਾਂ, ਇਹ ਤਾਂ ਗੱਲ ਹੈ।
ਠੀਕ ਹੈ ਜੀ। ਤੇ ਫਿਰ ਇਸ ਕਰਕੇ ਆਪਾਂ ਛੁੱਟੀ ਛਾਟੀ ਦੇ ਕਰਕੇ ਫਿਰ ਮੈਂ ਕਿਹਾ ਵੀ ਚਲੋ ਆਪਾਂ ਆਪਣੇ ਸੈਟਅਪ ਤਿਆਰ ਕਰਦੇ ਜੀ ਛੋਟਾ ਜਿਹਾ ਜੀ, ਵੀ ਉਹ ਤੋਂ ਬਾਅਦ ਹੀ ਆਪਣੇ ਕੰਮ ਤੋਂ ਬਾਅਦ ਹੀ ਕਰਾਂਗੇ ਜੀ।
ਚਲੋ ਕਹਿਣ ਦਾ ਮਤਲਬ ਇਹ ਹੈ ਵੀ ਜਿਵੇਂ ਹੁਣ ਇਹਨਾਂ ਨੇ ਸ਼ੁਰੂਆਤ ਕਰੀ ਹੈਗੀ, ਕੌਜ਼ ਇਹਨਾਂ ਦਾ ਬਹੁਤ ਵਧੀਆ ਵਧੀਆ ਕੀ, ਖੈਰ ਮਜਬੂਰੀ 'ਚ ਬੰਦਾ ਜਿਵੇਂ ਕਹਿ ਦਈਏ ਬਹੁਤ ਕੁਝ ਕਰਦਾ, ਪਰ ਖੈਰ ਠੀਕ ਹੈ ਕਿ ਕਿਰਤ ਦੇ ਤੌਰ ਦੇ ਉੱਤੇ ਜਦੋਂ ਅਸੀਂ ਕੰਮ ਧੰਦਾ ਕੋਈ ਸ਼ੁਰੂ ਕਰਦੇ ਹਾਂ ਤਾਂ ਇਹ ਜ਼ਰੂਰ ਹੈ ਵੀ ਜਿੱਥੇ ਅਸੀਂ ਆਮ ਤੌਰ ਤੇ ਖਾਣ ਪੀਣ ਵਾਸਤੇ ਬਾਹਰ ਜਾਂਦੇ ਹਾਂ ਤਾਂ ਮਦਦ ਜੇ ਕਿਸੇ ਬੰਦੇ ਦੀ ਹੋ ਜੇ ਤੇ ਉਹਦੇ ਨਾਲ ਨਾਲ ਤੁਹਾਨੂੰ ਆਪਦਾ ਟੇਸਟ ਵੀ ਮਿਲ ਜੇ ਤਾਂ ਇਹ ਬਹੁਤ ਜ਼ਰੂਰੀ ਹੁੰਦਾ।
ਹਾਂਜੀ।
ਖੈਰ ਯਾਦ ਰੱਖਿਓ ਮੋਹਾਲੀ ਪਿੰਡ, ਜੇਕਰ ਤੁਸੀਂ ਆਸੇ-ਪਾਸੇ ਦੇ ਹੋ, ਲੰਘਦੇ ਟੱਪਦੇ ਹੋ, ਚਾਹੇ ਜੇ ਕਿਹਾ ਜਾਵੇ ਕਿ ਜਦੋਂ ਅਸੀਂ ਖਾਣਾ ਪੀਣਾ ਹੀ ਹੈ ਕਿਤੇ ਤਾਂ ਉਰੇ ਜ਼ਰੂਰ ਸਵਾਦ ਚੱਕ ਕੇ ਜਾਇਓ। ਨਾਲ ਨਾਲ ਗੱਲ ਇਹ ਵੀ ਹੈ ਕਿ ਜਦੋਂ ਕੋਈ ਬੰਦਾ ਕਿਸੇ ਚੰਗੇ ਕੌਜ਼ ਲਈ ਲੱਗਿਆ ਹੋਵੇ ਤਾਂ ਉਹਦੀ ਮਦਦ ਕਰਨੀ ਜ਼ਰੂਰ ਚਾਹੀਦੀ ਆ। ਸੀਨੀਅਰ ਵੀਡੀਓ ਬਿੰਦੇ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਮੋਹਾਲੀ।